ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਸੋਇਆਬੀਨ ਬੜੀਆਂ ਦੀ ਸਬਜ਼ੀ। ਤੇ ਇਹ ਸਬਜ਼ੀ ਬਿਲਕੁਲ ਆਪਾਂ ਅਲੱਗ ਤਰੀਕੇ ਨਾਲ ਬਣਾਵਾਂਗੇ, ਤੇ ਇਸ ਤਰੀਕੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਸਬਜ਼ੀ ਇਹ ਪਸੰਦ ਆਊਗੀ ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ। ਤੇ ਇਸ ਤਰੀਕੇ ਦੀ ਸੋਇਆਬੀਨ ਦੀ ਬੜੀਆਂ ਦੀ ਸਬਜ਼ੀ ਖਾ ਕੇ ਤੁਸੀਂ ਤੇ ਬਾਕੀ ਸਾਰੀਆਂ ਸਬਜ਼ੀਆਂ ਦਾ ਸਵਾਦ ਭੁੱਲ ਜਾਓਗੇ। ਤੇ ਇਸ ਤਰੀਕੇ ਨਾਲ ਆਪਾਂ ਬਣਾਵਾਂਗੇ ਤੇ ਬਹੁਤ ਹੀ ਟੇਸਟੀ ਬਣਦੀ ਹੈ ਜੀ ਇਹ। ਤੇ ਆਪਾਂ ਇਹਦੇ ਵਿੱਚ ਆਲੂ ਬਿਲਕੁਲ ਨਹੀਂ ਵਰਤਣੇ ਹੈਗੇ। ਤੇ ਚਲੋ ਜੀ, ਕਰਦੇ ਆਪਾਂ ਵੀਡੀਓ ਸ਼ੁਰੂ, ਕਿਹੜੇ ਤਰੀਕੇ ਨਾਲ ਆਪਾਂ ਇਹ ਬਣਾਵਾਂਗੇ ਅੱਜ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਵੀ, ਕਮੈਂਟ ਜ਼ਰੂਰ ਕਰਨਾ ਜੀ। ਤੇ ਸਭ ਤੋਂ ਪਹਿਲਾਂ ਇੱਥੇ ਆਪਾਂ ਲੈ ਲਈਆਂ ਸੋਇਆਬੀਨ ਦੀਆਂ ਬੜੀਆਂ, ਤੇ ਇਹਨਾਂ ਨੂੰ ਆਪਾਂ ਜੀ ਪਾਣੀ ਗਰਮ ਰੱਖ ਲਿਆ ਤੇ ਆਪਾਂ ਬੜੀਆਂ ਨੂੰ ਭਿਉਂ ਦਾਂਗੇ ਸਭ ਤੋਂ ਪਹਿਲਾਂ ਪਾਣੀ ਦੇ ਵਿੱਚ, ਗਰਮ ਪਾਣੀ ਦੇ ਵਿੱਚ। ਧਨੇ ਬੰਦ ਕਰ ਦੇਣਾ ਤੇ ਇਸੇ ਤਰੀਕੇ ਨਾਲ ਹੀ ਆਪਾਂ ਭਿਉਂ ਕੇ ਰੱਖ ਦਾਂਗੇ ਦਸ ਮਿੰਟਾਂ ਲਈ। ਤੇ ਬੜੀਆਂ ਥੋੜੀਆਂ ਜਿਹੀਆਂ ਫੁੱਲ ਜਾਣਗੀਆਂ ਇੰਨੇ ਤੇ ਫਿਰ। ਤੇ ਸਬਜ਼ੀ ਬਣਾਉਣ ਲਈ ਜੀ ਇੱਥੇ ਆਪਾਂ ਨੇ ਲੈਤੇ ਹੈਗੇ ਦੋ ਪਿਆਜ਼ ਵੱਡੇ ਸਾਈਜ਼ ਦੇ, ਤੇ ਅਦਰਕ ਦਾ ਟੁਕੜਾ, ਤੇ ਚਾਰ ਲਸਣ ਦੀਆਂ ਕਲੀਆਂ ਲੈਤੀਆਂ, ਤੇ ਇੱਕ ਆਪਾਂ ਹਰੀ ਮਿਰਚ ਲਈ ਜੀ, ਤਿੰਨ ਆਪਾਂ ਲੈਤੇ ਟਮਾਟਰ। ਸਭ ਤੋਂ ਪਹਿਲਾਂ ਆਪਾਂ ਇੱਥੇ ਰੱਖ ਲਿਆ ਜੀ ਫਰਾਈ ਪੈਨ, ਤੇ ਫਰਾਈ ਪੈਨ ਦੇ ਵਿੱਚ ਆਪਾਂ ਪਾਵਾਂਗੇ ਤੇਲ, ਤੇ ਆਪਾਂ ਸਰੋਂ ਦੇ ਤੇਲ ਵਿੱਚ ਬਣਾਵਾਂਗੇ ਇਹ ਸਬਜ਼ੀ। ਸਰੋਂ ਦੇ ਤੇਲ 'ਚ ਬਹੁਤ ਵਧੀਆ ਟੇਸਟ ਆਊਗਾ ਜੀ ਇਹਦਾ। ਇੱਥੇ ਆਪਾਂ ਲੈ ਲਿਆ ਤੇਲ, ਤੇ ਤੇਲ ਨੂੰ ਆਪਾਂ ਥੋੜਾ ਜਿਹਾ ਗਰਮ ਹੋਣ ਦੇਵਾਂਗੇ ਜੀ। ਤੇਲ ਆਪਣਾ ਗਰਮ ਹੋ ਗਿਆ ਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ, ਤੇ ਇੱਕ ਪਾਵਾਂਗੇ ਇਹਦੇ ਆਪਾਂ ਇਹਦੇ ਵੱਡੀ ਇਲਾਇਚੀ, ਤੇ ਇੱਕ ਪਾਵਾਂਗੇ ਜੀ ਤੇ ਤੇਜ ਪੱਤਾ। ਤੇ ਹੁਣ ਆਪਾਂ ਇੱਥੇ ਪਾ ਦਾਂਗੇ ਜੀ, ਆਪਾਂ ਲਸਣ ਅਦਰਕ ਨੂੰ ਇਸ ਤਰੀਕੇ ਨਾਲ ਕੱਦੂਕਸ਼ ਕਰ ਲਿਆ ਸੀਗਾ, ਤੇ ਇਹਨੂੰ ਵੀ ਪਾ ਦਾਂਗੇ ਆਪਾਂ, ਮਿਕਸ ਕਰ ਲਾਂਗੇ ਆਪਾਂ। ਤੇ ਇੱਕ ਆਪਾਂ ਇੱਥੇ ਹਰੀ ਮਿਰਚ ਲਈ ਸੀ ਜੀ, ਤੇ ਹਰੀ ਮਿਰਚ ਨੂੰ ਆਪਾਂ ਬਸ ਸਿੱਧਾ ਇੱਕ ਕੱਟ ਲਗਾਇਆ, ਤੇ ਇਹਨੂੰ ਵੀ ਆਪਾਂ ਭੁੰਨ ਲਾਂਗੇ ਤੇਲ ਦੇ ਵਿੱਚ। ਤੇ ਪਿਆਜ਼ਾਂ ਨੂੰ ਆਪਾਂ ਇਸ ਤਰੀਕੇ ਨਾਲ ਲੰਬੇ ਲੰਬੇ ਕੱਟ ਲਿਆ ਜੀ। ਹੁਣ ਆਪਾਂ ਪਿਆਜ਼ ਪਾ ਦਾਂਗੇ ਇਹਦੇ ਵਿੱਚ। ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਤੇ ਇਹਨਾਂ ਨੂੰ ਭੁੰਨ ਲਾਂਗੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਵਿੱਚ ਵਿੱਚ ਦੀ ਆਪਾਂ ਹਿਲਾਉਂਦੇ ਰਵਾਂਗੇ ਪਿਆਜ਼ਾਂ ਨੂੰ।
ਢੱਕ ਕੇ ਪਕਾਵਾਂਗੇ ਜੀ ਆਪਾਂ, ਪਿਆਜ਼ਾਂ ਨੂੰ ਭੁੰਨ ਲੈਣਾਗਾ ਢੱਕ ਕੇ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ ਜੀ ਇੱਥੇ। ਤੇ ਹੁਣ ਆਪਾਂ ਇੱਥੇ ਪਾਵਾਂਗੇ ਹਲਦੀ। ਹਲਦੀ ਆਪਾਂ ਇਹਦੇ ਵਿੱਚ ਜ਼ਿਆਦਾ ਨਹੀਂ ਪਾਵਾਂਗੇ, ਤੇ ਥੋੜੀ ਜਿਹੀ ਹਲਦੀ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਨਾਲ ਹੀ ਆਪਾਂ ਹੋਰ ਮਸਾਲੇ ਐਡ ਕਰ ਲਾਂਗੇ ਇਹਦੇ ਵਿੱਚ। ਇੱਕ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ ਦਾ ਜੀ। ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ। ਤੇ ਇੱਕ ਚਮਚ ਆਪਾਂ ਪਾਇਆ ਹੋਇਆ ਜੀ ਇੱਥੇ ਕਸ਼ਮੀਰੀ ਲਾਲ ਮਿਰਚ ਦਾ। ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਮਸਾਲੇ ਆਪਾਂ ਦੋ ਤਿੰਨ ਮਿੰਟ ਲਈ ਚੰਗੀ ਤਰ੍ਹਾਂ ਭੁੰਨ ਲਏ ਜੀ। ਤੇ ਇੱਥੇ ਆਪਾਂ ਜਿਹੜੇ ਟਮਾਟਰ ਲੈਤੇ ਸੀ, ਉਹਨਾਂ ਦਾ ਆਪਾਂ ਪੇਸਟ ਬਣਾ ਲਿਆ ਇਸ ਤਰੀਕੇ ਨਾਲ ਪੀਸ ਕੇ, ਤੇ ਇਹ ਵੀ ਐਡ ਕਰ ਦਾਂਗੇ ਇਹਦੇ ਵਿੱਚ। ਤੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ, ਪੇਸਟ ਨੂੰ ਵੀ ਆਪਾਂ ਟਮਾਟਰ ਦੇ ਨੂੰ। ਤੇ ਹੁਣ ਆਪਾਂ ਮੀਡੀਅਮ ਫਲੇਮ ਤੇ ਇਹਨੂੰ ਪਕਾਵਾਂਗੇ ਜੀ, ਚੰਗੀ ਤਰ੍ਹਾਂ ਘੋਲ ਕੇ ਇਹਨਾਂ ਨੂੰ ਮਿਕਸ ਕਰਕੇ। ਤੇ ਜਿਹੜਾ ਟਮਾਟਰਾਂ ਦਾ ਘੋਲ ਲੱਗਿਆ ਹੋਇਆ ਸੀਗਾ ਇਹਦੇ ਵਿੱਚ, ਜੱਗ ਦੇ ਵਿੱਚ, ਇਹ ਵੀ ਆਪਾਂ ਐਡ ਕਰ ਦਾਂਗੇ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ। ਤੇ ਇਹਨੂੰ ਮਿਕਸ ਕਰ ਦਾਂਗੇ ਆਪਾਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਢੱਕ ਕੇ ਤੇ ਪਕਾਵਾਂਗੇ ਜੀ ਟਮਾਟਰ ਨੂੰ ਵੀ ਦੋ ਤੋਂ ਤਿੰਨ ਮਿੰਟਾਂ ਲਈ। ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ ਆਪਾਂ ਇਹਨੂੰ। ਤੇ ਮਸਾਲੇ ਹੁਣ ਆਪਣੇ ਚੰਗੀ ਤਰ੍ਹਾਂ ਪੱਕ ਗਏ ਤੇ ਦੇਖੋ ਤੇਲ ਕਿੰਨਾ ਵਧੀਆ ਉੱਪਰ ਆ ਗਿਆ ਏ ਮਸਾਲਿਆਂ ਤੇ। ਤੇ ਹੁਣ ਆਪਾਂ ਇਹ ਜਿਹੜੀਆਂ ਬੜੀਆਂ ਲੈਤੀਆਂ ਸੀ, ਬੜੀਆਂ ਨੂੰ ਨਿਚੋੜ ਲਿਆ ਸੀ ਆਪਾਂ ਨੇ, ਤੇ ਨਿਚੋੜ ਕੇ ਰੱਖ ਲਿਆ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ ਇਹਦੇ ਵਿੱਚ, ਮਿਕਸ ਕਰ ਲਾਂਗੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ। ਇਸੇ ਤਰੀਕੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਸਾਰੀਆਂ ਬੜੀਆਂ ਤੇ ਮਸਾਲਾ ਲੱਗ ਜੇ ਚੰਗੀ ਤਰ੍ਹਾਂ। ਤੇ ਲਓ ਜੀ, ਇੱਥੇ ਆਪਾਂ ਚੰਗੀ ਤਰ੍ਹਾਂ ਬੜੀਆਂ ਨੂੰ ਮਿਕਸ ਕਰ ਲਿਆ। ਤੇ ਇੱਧਰ ਆਪਾਂ ਲੈ ਲਿਆ ਜੀ ਗਰਮ ਪਾਣੀ। ਪਾਣੀ ਤੁਸੀਂ ਗਰਮ ਹੀ ਲੈਣਾ ਇੱਥੇ, ਤੇ ਠੰਡਾ ਪਾਣੀ ਨਹੀਂ ਲੈਣਾ ਹੈਗਾ, ਗਰਮ ਪਾਣੀ ਪਾਵਾਂਗੇ ਆਪਾਂ ਇਹਦੇ ਵਿੱਚ ਵਾਲੀ ਵਧੀਆ। ਤੇ ਇੰਨਾ ਕੁ ਪਾਣੀ ਪਾ ਲਿਆ ਆਪਾਂ ਇਹਦੇ ਵਿੱਚ, ਤੇ ਹੁਣ ਆਪਾਂ ਇਹਨੂੰ ਪਕਾਵਾਂਗੇ।
ਫੁੱਲ ਫਲੇਮ ਤੇ ਆਪਾਂ ਇਹਨੂੰ ਇੱਕ ਉਬਾਲਾ ਆਉਣ ਦੇਵਾਂਗੇ, ਫਿਰ ਆਪਾਂ ਫਲੇਮ ਇਹਦਾ ਘੱਟ ਕਰ ਦਾਂਗੇ। ਉਬਾਲਾ ਆ ਗਿਆ ਜੀ ਇੱਥੇ ਸਬਜ਼ੀ ਨੂੰ, ਤੇ ਹੁਣ ਆਪਾਂ ਗੈਸ ਮੀਡੀਅਮ ਤੇ ਕਰ ਦਾਂਗੇ ਤੇ ਇਹਨੂੰ ਆਪਾਂ ਸਬਜ਼ੀ ਨੂੰ ਪੱਕਣ ਦੇਵਾਂਗੇ। ਵਿੱਚ ਵਿੱਚ ਦੀ ਸਬਜ਼ੀ ਨੂੰ ਤੁਸੀਂ ਹਿਲਾਉਂਦੇ ਰਹਿਣਾ, ਕੜਛੀ ਫੇਰਦੇ ਰਹਿਣਾ ਇਹਦੇ ਵਿੱਚ। ਮੀਡੀਅਮ ਫਲੇਮ ਤੇ ਪਕਾਵਾਂਗੇ ਆਪਾਂ ਇਹਨੂੰ। ਇੱਥੇ ਆਪਾਂ ਨਮਕ ਐਡ ਕਰਾਂਗੇ ਜੀ। ਨਮਕ ਆਪਾਂ ਭੁੱਲ ਗਏ ਸੀਗੇ ਪਾਉਣਾ, ਤੇ ਨਮਕ ਪਾ ਲੈਣਾਗਾ। ਤੁਸੀਂ ਆਪਦੇ ਸਵਾਦ ਦੇ ਅਨੁਸਾਰ ਪਾ ਲੈਣਾ ਨਮਕ, ਕਈ ਵਾਰ ਵੱਧ ਘੱਟ ਖਾਣ ਵਾਲੇ ਹੁੰਦੇ ਹੈਗੇ ਜਿਵੇਂ। ਤੇ ਨਮਕ ਨੂੰ ਵੀ ਆਪਾਂ ਮਿਕਸ ਕਰ ਲਾਂਗੇ ਇੱਥੇ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਨਮਕ ਨੂੰ ਵੀ। ਤੇ ਆਪਾਂ ਹੋਰ ਪੱਕਣ ਦੇਵਾਂਗੇ ਹਜੇ ਸਬਜ਼ੀ ਨੂੰ। ਤੇ ਸਬਜ਼ੀ ਹੁਣ ਆਪਣੀ ਪੱਕ ਕੇ ਤਿਆਰ ਆ ਜੀ। ਤੇ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਸਬਜ਼ੀ, ਤੇ ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਆਪਣੀ। ਤੇ ਹੁਣ ਇੱਥੇ ਆਪਾਂ ਪਾ ਦਾਂਗੇ ਕਸਤੂਰੀ ਮੇਥੀ। ਕਸਤੂਰੀ ਮੇਥੀ ਨੂੰ ਵੀ ਆਪਾਂ ਮਿਕਸ ਕਰ ਲਿਆ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ ਜੀ। ਮੇਥੀ ਨੂੰ ਵੀ ਆਪਾਂ ਮਿਕਸ ਕਰ ਲਿਆ ਹੈ ਜੀ, ਤੇ ਗੈਸ ਆਪਾਂ ਬੰਦ ਕਰ ਦਾਂਗੇ ਹੁਣ। ਤੇ ਸਬਜ਼ੀ ਨੂੰ ਆਪਾਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ, ਫਿਰ ਆਪਾਂ ਇਹਨੂੰ ਕਿਸੇ ਬਰਤਨ ਦੇ ਵਿੱਚ ਸਰਵ ਕਰਾਂਗੇ। ਤੇ ਵੇਖੋ ਜੀ, ਹੁਣ ਆਪਣੀ ਸਬਜ਼ੀ ਥੋੜੀ ਠੰਡੀ ਹੋ ਗਈ ਤੇ ਦੇਖੋ ਕਿੰਨੀ ਵਧੀਆ ਲੱਗਦੀ ਹੈ। ਤੇ ਜਿਹੜੇ ਭੈਣ ਭਰਾ ਚਿਕਨ ਖਾਂਦੇ ਆ ਜੀ, ਉਹ ਤਾਂ ਇਸ ਤਰੀਕੇ ਨਾਲ ਜੇਕਰ ਸਬਜ਼ੀ ਬਣਾਉਣਗੇ ਤਾਂ ਚਿਕਨ ਖਾਣਾ ਹੀ ਭੁੱਲ ਜਾਣਗੇ। ਤੇ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਸਬਜ਼ੀ ਆਪਣੀ, ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਜੀ। ਤੇ ਚਲੋ ਹੁਣ ਆਪਾਂ ਤੁਹਾਨੂੰ ਪਾ ਕੇ ਦਿਖਾਉਣੇ ਬਰਤਨ ਦੇ ਵਿੱਚ। ਤੇ ਇੱਥੇ ਆਪਾਂ ਪਾ ਲਾਂਗੇ ਸਬਜ਼ੀ। ਵੇਖੋ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਜੀ। ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਵੇਖੋ ਇੱਕ ਵਾਰ। ਤੇ ਲਓ ਜੀ, ਤੇ ਉੱਪਰੋਂ ਆਪਾਂ ਪਾ ਦਾਂਗੇ ਜੀ ਥੋੜਾ ਜਿਹਾ ਦੇਸੀ ਘੀ। ਤੇ ਥੋੜਾ ਜਿਹਾ ਤੇ ਆਪਾਂ ਪਾ ਦਾਂਗੇ ਜੀ ਅਦਰਕ ਇਸ ਤਰੀਕੇ ਨਾਲ ਲੰਬਾ ਲੰਬਾ ਕੱਟ ਕੇ ਬਰੀਕ ਬਰੀਕ।
ਤੇ ਲਓ ਜੀ, ਹੁਣ ਆਪਣੀ ਸਬਜ਼ੀ ਬਿਲਕੁਲ ਬਣ ਕੇ ਤਿਆਰ ਹੈ। ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾਓ ਸਬਜ਼ੀ ਸੋਇਆਬੀਨ ਬੜੀਆਂ ਦੀ। ਤੇ ਵੀਡੀਓ ਵੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਤੇ ਇਸ ਤਰੀਕੇ ਨਾਲ ਤੁਸੀਂ ਵੀ ਇਹ ਸਬਜ਼ੀ ਰੈਸਪੀ ਜ਼ਰੂਰ ਟਰਾਈ ਕਰਨਾ ਜੀ ਬਣਾ ਕੇ, ਤੇ ਬਹੁਤ ਹੀ ਜ਼ਿਆਦਾ ਪਸੰਦ ਆਊਗੀ ਤੁਹਾਨੂੰ ਵੀ। ਤੇ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਨਾਲ।